ਮਿੰਟੂ ਜੀ, ਚਾਹੇ ਕੋਈ ਖੇਡ ਹੋਵੇ, ਚਾਹੇ ਜ਼ਿੰਦਗੀ ਦੇ ਵਿੱਚ ਕੋਈ ਸਫਲਤਾ ਦਾ ਮਸਲਾ ਹੋਵੇ ਤੇ ਚਾਹੇ ਰਾਜਨੀਤੀ ਹੋਵੇ, ਉਹਦੇ ਵਿੱਚ ਨਾ ਰਣਨੀਤੀ ਜਿਹੜੀ ਹੈ ਨਾ ਬੜਾ ਕੰਮ ਕਰਦੀ ਆ।
ਜੀ।
ਪਿਛਲੇ ਦਿਨੀ ਆਪਾਂ ਦੇਖਿਆ ਜਿਮਨੀ ਚੋਣਾਂ ਦੇ ਵਿੱਚ ਜਿਸ ਤਰ੍ਹਾਂ ਆਪ ਨੇ ਰਣਨੀਤੀ ਬਣਾਈ ਔਰ ਉਸ ਰਣਨੀਤੀ ਨਾਲ ਕਾਮਯਾਬੀ ਵੀ ਮਿਲ ਗਈ। ਕੀ ਲੱਗ ਰਿਹਾ ਹੈ 2027 ਦੇ ਵਿੱਚ ਇਹੋ ਰਣਨੀਤੀ ਅਪਣਾ ਕੇ ਦੁਬਾਰਾ ਫਿਰ ਆ ਜਾਣਗੇ?
ਰਣਨੀਤੀ ਦਾ ਮਤ ਪੁੱਛੋ, ਮੈਂ ਹੁਣ ਬਹੁਤਾ ਕੁਝ ਕਹੂੰਗਾ ਨਹੀਂ। ਪ੍ਰੋਫੈਸ਼ਨ ਹੁੰਦਾ ਹੈ, ਭਰੋਸਾ ਹੁੰਦਾ ਹੈ।
ਜੀ।
ਮੈਨੂੰ ਅੱਜ ਕਿਸੇ ਕੰਪੇਨ ਦੇ ਵਿੱਚ ਕੰਮ ਕਰ ਚੁੱਕੇ ਸਾਡੇ ਮਿੱਤਰ ਨੇ, ਜਿਹੜੇ ਐਕਸਪਰਟ ਨੇ ਬਹੁਤ, ਮੈਂ ਇੱਜ਼ਤ ਬਹੁਤ ਕਰਦਾ, ਉਮਰ 'ਚ ਛੋਟੇ ਨੇ, ਬਹੁਤ ਸਿਆਣੇ ਨੇ।
ਜੀ।
ਜਦੋਂ ਉਹਨਾਂ ਨੇ ਦੱਸਿਆ ਕਿ ਅਸੀਂ ਆਹ ਸਟ੍ਰੈਟਜੀ ਅਪਲਾਈ ਕੀਤੀ ਸੀਗੀ,
ਹੂੰ।
ਜ਼ਿਮਨੀ ਚੋਣ 'ਚ ਜਿੱਤ ਵੀ ਜ਼ਬਰਦਸਤ ਉਹਨਾਂ ਦੀ, ਤਾਂ ਸੱਚ ਜਾਣਿਓ ਮੈਂ ਸੁੰਨ ਹੋ ਗਿਆ
ਕਿਆ ਬਾਤ।
ਬਈ ਯਾਰ, ਐਦਾਂ ਚੀਜ਼ਾਂ ਜਿਹੜੀਆਂ ਨੇ ਔਰ ਸਿੱਧਾ ਲੋਕਾਂ ਦੇ ਹਾਰਟ ਨੂੰ ਜਾ ਕੇ ਛੂਹਣਾ, ਕਾਲਜਾ ਕੱਢ ਹੀ ਲੈਣਾ ਕਿ ਰੁੱਗ ਭਰ ਕੇ।
ਹੂੰ। ਬਿਲਕੁਲ, ਕਾਲਜੇ ਨੂੰ ਹੱਥ ਪਾ ਲੈਣਾ ਜਿਵੇਂ ਕਹਿੰਦੇ ਹਨ। ਹੂੰ ਜੀ।
ਤੋ ਇਹ ਚੀਜ਼ਾਂ ਹੁੰਦੀਆਂ ਨੇ ਸਭ। ਰਣਨੀਤੀ ਹੈ ਹੀ ਰਾਜਨੀਤੀ, ਜਾਂ ਕਹਿ ਲਓ ਕਿ ਇਲੈਕਸ਼ਨ ਹੈ ਹੀ ਰਣਨੀਤੀ ਹੈ ਸਾਹਿਬ।
ਹੂੰ, ਬੇਸ਼ੱਕ।
ਜ਼ਿੰਦਗੀ ਵੀ ਤੇ ਰਣਨੀਤੀ ਹੈ ਸਾਡੀ, ਸਾਡੀ ਵਿਉਂਤਬੰਦੀ ਕੈਸੀ ਹੈ, ਉਹੀ ਸਾਡੇ ਫਿਰ ਰਿਜ਼ਲਟ ਤੈਅ ਕਰਦੀ ਹੈ ਸਾਹਿਬ।
ਹੂੰ। ਬਿਲਕੁਲ।
ਹੁਣ ਜੇ ਆਪਾਂ ਦੇਖੀਏ ਤਾਂ ਸੇਵਿੰਗ ਨਾ ਕਰੋਗੇ ਜ਼ਿੰਦਗੀ 'ਚ, ਖਾਈ ਪੀ ਚਲੋ, ਆਨੰਦ ਲਈ ਚਲੋ ਜੀ, ਫਿਰ ਇੱਕ ਦਿਨ ਜਿੱਦਣ ਬਿਮਾਰੀ ਪੈ ਗਈ, ਗੱਡੀਓਂ ਰਹਿ ਗਏ, ਤਾਂ ਫਿਰ ਕਿੱਧਰ ਨੂੰ ਜਾਓਗੇ?
ਹੂੰ। ਜੀ।
ਤਾਂ ਕਹਿਣ ਦਾ ਮਤਲਬ ਕਿ ਪਲੈਨਿੰਗ ਬਹੁਤ ਜ਼ਬਰਦਸਤ ਚੀਜ਼ ਹੁੰਦੀ ਆ।
ਬਿਲਕੁਲ।
ਹੁਣ ਜਿਹੜੀ ਆਮ ਆਦਮੀ ਪਾਰਟੀ ਦੀ ਗੱਲ ਤੁਸੀਂ ਕਰ ਰਹੇ ਹੋ, ਦੇਖੋ ਇੱਕ ਚੀਜ਼ ਜਿਹੜੀ ਪਤਾ ਲੱਗ ਰਹੀ ਹੈ, ਮੇਰੀ ਜਾਣਕਾਰੀ ਆ, ਤੁਸੀਂ ਕਿਸੇ ਅਖਬਾਰ ਵਗੈਰਾ 'ਚੋਂ ਤੇ ਨਹੀਂ ਲੱਭ ਸਕਦੇ ਬਾਈ, ਮੇਰੀ ਜਾਣਕਾਰੀ ਇਹ ਕਹਿੰਦੀ ਆ ਕਿ ਹੋ ਸਕਦਾ ਅਸੀਂ ਕਿਸੇ ਮੌਕੇ ਗਲਤ ਵੀ ਸਾਬਤ ਹੋਈਏ, ਮੇਰੀ ਜਾਣਕਾਰੀ ਇਹ ਕਹਿ ਰਹੀ ਆ ਕਿ 3 ਜਿਮਨੀ ਚੋਣਾਂ ਜਿੱਤ ਕੇ ਆਮ ਆਦਮੀ ਪਾਰਟੀ ਇਸ ਵੇਲੇ ਪੂਰੀ ਆਸਵੰਦ ਆ ਕਿ ਪੰਜਾਬੀਆਂ ਨੇ ਝੋਲੀ ਫੇਰ ਭਰ ਦੇਣੀ ਆ, ਬਾਗੋ ਬਾਗ ਸੋਹਣਿਆ।
ਹੂੰ। ਜੀ ਜੀ। ਹੂੰ ਹੂੰ। ਬਾਗੋ ਬਾਗ ਜਿਵੇਂ ਕਹਿੰਦੇ ਨੇ। ਹੂੰ।
ਤਾਂ ਉਹ ਝੋਲੀ ਜਿਹੜੀ ਆ ਉਹ ਇਸ ਕਰਕੇ ਭਰ ਦੇਣੀ ਆ, ਕਿਉਂ? ਕਿਉਂਕਿ ਉਹਨਾਂ ਨੂੰ ਲੱਗਦਾ ਆ ਕਿ ਇੰਨੀ ਐਂਟੀ ਇਨਕੰਬੈਂਸੀ ਦੇ ਬਾਵਜੂਦ ਜੇ ਅਸੀਂ 3 ਸੀਟਾਂ ਜਿੱਤ ਗਏ ਆ।
ਜੀ।
ਹੁਣ ਇੱਕ ਚੀਜ਼ ਹੋਰ ਦੇਖਣ ਵਾਲੀ ਆ, ਉਹਨਾਂ ਨੇ ਇਹ ਵੀ ਦਿਮਾਗ ਲਾਇਆ ਕਿ ਜਲੰਧਰ ਵਾਲੀ ਚੋਣ 'ਚ ਧੱਕ ਮਧੱਕਾ ਹੈਗਾ ਸੀਗਾ।
ਹੂੰ।
ਇਹ ਜਲੰਧਰੀਏ ਤੁਹਾਨੂੰ ਦੱਸ ਦੇਣ ਕਿ ਉੱਥੇ ਤੇ ਪੱਤਰਕਾਰਾਂ ਨਾਲ ਵੀ ਬੁਰੀ ਕੀਤੀ ਇਹਨਾਂ ਨੇ।
ਬਿਲਕੁਲ।
ਬਈ ਜਲੰਧਰ ਜਿਮਨੀ ਚੋਣ 'ਚ ਤੇ ਕਿਉਂਕਿ ਸਾਰੀ ਵਾਗਡੋਰ ਸੀਗੀ ਮਾਨ ਸਾਹਿਬ ਕੋਲ, ਮਾਨ ਸਾਹਿਬ ਨੇ ਤੇ ਘਰ ਪਾ ਲਿਆ, ਕਹਿੰਦੇ ਪਿੰਡੋਂ ਬਾਹਰ ਖੇਤਾਂ ਦੇ ਵਿੱਚ ਘਰ ਪਾ ਲਿਆ ਚੰਨੀ ਦੇ ਮਾਪਿਆਂ ਨੇ।
ਹੂੰ। ਜੀ।
ਤਾਂ ਗੱਲ ਇਹ ਆ ਕਿ ਉੱਥੇ ਇਹਨਾਂ ਨੇ ਸ਼ਹਿਰ ਦੇ ਅੰਦਰ ਹੀ ਪਾ ਲਿਆ।
ਹੂੰ। ਜੀ।
ਉਸ ਘਰ ਦੇ ਵਿੱਚ ਹੁਣ ਕੌਣ ਰਹਿੰਦੇ ਆ, ਕਬੂਤਰ ਰਹਿੰਦੇ ਆ, ਬੰਦੇ ਰਹਿੰਦੇ, ਮੈਨੂੰ ਨਹੀਂ ਪਤਾ ਹੈਗਾ।
ਪਰ ਉੱਥੇ ਧੱਕ ਮਤੱਕਾ ਹੋਇਆ ਸੀ, ਜਲੰਧਰੀਏ ਤੁਹਾਨੂੰ ਦੱਸ ਸਕਦੇ ਆ, ਸਭ ਕੁਝ ਹੋਇਆ, ਸਾਮ ਦਾਮ ਦੰਡ ਵੇਦ ਸਭ ਕੁਝ ਹੋਇਆ।
ਜੀ ਬਿਲਕੁਲ
ਇਥੋਂ ਤੱਕ ਕਿ ਅਫਸਰ ਜਾ ਕੇ ਕਾਂਗਰਸੀਆਂ ਦੇ ਘਰਾਂ 'ਚ ਕਹਿ ਦਿੰਦੇ ਸੀ ਕਿ ਮੀਟਿੰਗ ਤੋਂ ਪਹਿਲਾਂ ਕਿ ਮੀਟਿੰਗ ਤੇ ਕਰ ਲਓ, ਅਗਲੀ ਮੀਟਿੰਗ ਤੁਹਾਡੀ ਸਾਰਿਆਂ ਦੀ ਹਵਾਲਾ 'ਚ ਕਰਾਵਾਂਗੇ।
ਬਿਲਕੁਲ ਬਿਲਕੁਲ। ਹੂੰ।
ਆਹ ਕੁਝ ਹੋਇਆ, ਪਰ ਇਹਨਾਂ ਜਿਮਨੀ ਚੋਣਾਂ 'ਚ ਹੋਇਆ ਜ਼ਰੂਰ, ਪਰ ਪ੍ਰਤੱਖ ਤੌਰ ਤੇ ਕੁਝ ਨਹੀਂ।
ਜੀ। ਪ੍ਰਤੱਖ ਤੌਰ ਤੇ ਨਹੀਂ ਹੋਇਆ, ਬਿਲਕੁਲ।
ਤੁਸੀਂ ਵੀ ਇੱਥੇ ਗਿੱਦੜਬਾਹਾ ਦੇ ਲਾਗੇ ਰਹਿੰਦੇ ਹੋ, ਮਤਲਬ ਕਿ ਕੁਝ ਚੀਜ਼ਾਂ ਹੁੰਦੀਆਂ ਨੇ, ਪਰਦੇ ਦੇ ਹੇਠ ਹੁੰਦੀਆਂ।
ਹੂੰ, ਬਿਲਕੁਲ। ਜੀ ਜੀ ਜੀ।
ਰਾਜਾ ਵੜਿੰਗ ਨੇ ਦੋਸ਼ ਲਾਏ ਕਥਿਤ ਤੌਰ ਤੇ, ਪਰ ਇਹ ਜਿਹੜੇ ਤਿੰਨ ਇਹਨਾਂ ਨੇ ਹਲਕੇ ਜਿੱਤੇ ਆ, ਚੌਥਾ ਵੀ ਜਿੱਤ ਜਾਂਦੇ, ਬਾਠ ਸਾਹਿਬ ਨੇ ਕਹਿ ਲਓ ਕਿ ਇਹਨਾਂ ਦੇ ਠਾਠ ਜਿਹੜੇ ਵਿਗਾੜ ਕੇ ਰੱਖ ਦਿੱਤੇ।
ਹੂੰ।
ਕਹਿਣ ਦਾ ਭਾਵ ਇਹ ਆ ਕਿ ਉਹ ਦੇਖ ਰਹੇ ਆ ਕਿ ਅਸੀਂ ਕੋਈ ਜ਼ਿਆਦਾ ਧੱਕਾ ਨਹੀਂ ਕੀਤਾ, ਕਿਉਂਕਿ ਐਤਕੀ ਸਾਰਾ ਕੁਝ ਇਨਡਾਇਰੈਕਟਲੀ ਪਾਠਕ ਸਾਹਿਬ ਦੇ ਹੱਥ ਸੀ।
ਜੀ ਜੀ ਜੀ
ਮਾਨ ਸਾਹਿਬ ਐਵੇਂ ਤੁਰੇ ਫਿਰਦੇ ਤੁਹਾਨੂੰ ਦਿਖਾਈ ਦੇਣਗੇ ਇੱਥੇ ਫਲਾਂ, ਬਸ ਹੁਣ ਬਹੁਤੀਆਂ ਗੱਲਾਂ ਕਰਨ ਦੀ ਲੋੜ ਨਹੀਂ ਹੈ।
ਜੀ।
ਡਾਇਰੈਕਟਲੀ ਨਹੀਂ, ਇਨਡਾਇਰੈਕਟਲੀ ਪਾਠਕ ਸਾਹਿਬ ਨੇ ਇਹ ਇਲੈਕਸ਼ਨ ਲੜਾਇਆ।
ਹੂੰ
ਉਹਨਾਂ ਦੀ ਟੀਮ ਨੂੰ ਲੱਗਦਾ ਕਿ ਯਾਰ ਅਸੀਂ ਕੋਈ ਜ਼ਿਆਦਾ ਧੱਕਾ ਨਹੀਂ ਕੀਤਾ, ਜ਼ਿਆਦਾ ਮੁੱਕੀ ਨਹੀਂ ਫੇਰੀ ਕਿਸੇ ਦੇ, ਤਾਂ ਸਾਡਾ ਕੰਮ ਬਣ ਗਿਆ।
ਹੂੰ।
ਤੇ ਪੰਜਾਬੀ ਤੇ ਬੜੇ ਦਿਆਲੂ ਨੇ, ਥੋੜਾ ਜਿਹਾ ਕੁਝ ਹੋਰ ਕਰ ਦਿੱਤਾ ਆਪਾਂ, ਸਾਲ 6 ਮਹੀਨਾ ਜਦੋਂ ਰਹਿ ਗਿਆ ਸਮਾਂ, ਤੇ ਜੇ ਆਪਾਂ ਇਹਨਾਂ ਨੂੰ ਹੋਰ ਖੁਸ਼ ਕਰ ਦਿੱਤਾ, ਇਹ ਘੱਟੋ ਘੱਟ ਕੋਈ 50 ਵਾਲੇ ਗੇੜ 'ਚ ਤੇ ਰੱਖ ਦੇਣਗੇ ਨਾ ਆਪਾਂ ਨੂੰ।
ਜੀ ਬਿਲਕੁਲ। ਕੁਝ ਕਰ ਲਓ ਥੋੜਾ ਜਿਹਾ ਤੇ ਚਲੋ। ਜੀ। ਹੂੰ।
ਤੇ ਜੇ 50 ਵਾਲੇ ਗੇੜ 'ਚ ਚਲੇ ਗਏ ਤਾਂ ਜਿਨ੍ਹਾਂ ਦੇ ਕੋਲ ਮਸ਼ੀਨਰੀ ਰਹੀ ਆ ਵੀ ਥੋੜਾ ਬਹੁਤਾ ਹੋ ਜੂ ਜੁਗਾੜ ਸੋਹਣਿਆ।
ਬਿਲਕੁਲ ਬਿਲਕੁਲ। ਹੂੰ।
ਤਾਂ ਕਹਿਣ ਦਾ ਭਾਵ ਇਹ ਆ ਕਿ ਤਿੰਨ ਜਿਮਨੀ ਚੋਣਾਂ ਦੀ ਸਫਲਤਾ ਤੋਂ ਬਾਅਦ ਥੋੜੀ ਆਸ ਦਿਖਾਈ ਦੇ ਰਹੀ ਹੈ।
ਜੀ। ਹੂੰ।
ਤੇ ਇਹਦੇ ਵਿੱਚ ਕਾਂਗਰਸ ਦਾ ਜਿਹੜਾ ਕਲੇਸ਼ ਹੈ ਨਾ, ਉਹ ਇਹਨਾਂ ਦੇ ਮਨੋਬਲ 'ਚ ਹੋਰ ਵਾਧਾ ਕਰਦਾ ਹੈ ਕਿ ਜੇ ਕਾਂਗਰਸ ਸੁੱਖ ਨਾਲ ਇਸੇ ਤਰ੍ਹਾਂ ਹੀ ਰਹੀ ਨਾ ਇੱਕ ਦੂਜੇ ਨੂੰ ਹਰਾਉਣ ਵਾਸਤੇ, ਮਤਲਬ ਕਿ ਤੁਹਾਡੇ ਸਾਹਮਣੇ ਹੀ ਹੈ, ਮੈਂ ਤੇ ਤੁਹਾਨੂੰ ਕਿੰਨੀ ਵਾਰੀ ਖੋਲ ਕੇ ਦੱਸਿਆ, ਸਾਰੀਆਂ ਚੀਜ਼ਾਂ ਬਾਰ-ਬਾਰ ਦੁਹਰਾਉਣ ਦਾ ਕੋਈ ਤੁਕ ਨਹੀਂ ਬਣਦਾ, ਤਾਂ ਸਾਰੀਆਂ ਚੀਜ਼ਾਂ ਤੁਹਾਡੇ ਸਾਹਮਣੇ ਹੀ ਆ।
ਜੀ ਜੀ। ਬਿਲਕੁਲ। ਹੂੰ ਹੂੰ ਹੂੰ। ਬਿਲਕੁਲ, ਸ਼ਰੇਆਮ ਆਪ ਹੀ ਕਹੀ ਜਾਂਦੇ ਜੀ। ਹੂੰ ਹੂੰ
ਤਾਂ ਉਹਨਾਂ ਨੂੰ ਪਤਾ ਹੈ, ਉਮੀਦ ਆ ਕਿ ਕਾਂਗਰਸੀ ਆਪਸ 'ਚ ਲੜਨਗੇ, ਚਾਰ ਧੜੇ ਆ, ਜੇ ਟਿਕਟਾਂ ਲੈ ਵੀ ਆਏ ਠੀਕ ਹੈ ਜੀ, ਇਹਨਾਂ ਨੇ ਤੇ ਆਪੋ ਆਪਣੇ ਬੰਦਿਆਂ ਨੂੰ ਹਰਾ ਹਰਾ ਕੇ ਉੱਥੇ ਜੇ ਲੈ ਆਉਣਾ ਕਿ ਕੋਈ ਗੱਲ ਨਹੀਂ, ਆਪਣਾ ਦਾਅ ਲੱਗ ਸਕਦਾ, ਐਸੀ ਕਹਿ ਲਓ ਕਿ ਅੰਦਰ ਦੀ ਆਵਾਜ਼ ਹੈਗੀ ਆ।
ਹੂੰ। ਦੂਜੇ ਨੂੰ ਜਿਤਾ ਦੇਣਾ। ਜੀ ਜੀ। ਬਿਲਕੁਲ ਬਿਲਕੁਲ ਮਿੰਟੂ ਜੀ, ਬਿਲਕੁਲ। ਯਾਦਵਿੰਦਰ ਬਾਈ ਜੀ, ਇੱਕ ਮਿੱਤਰ ਹੋਰ ਵੀ ਪੁੱਛ ਰਹੇ ਸੀਗੇ, ਕਿਸੇ ਤਰ੍ਹਾਂ ਦੀ 605 ਦੇ ਵਿੱਚ ਨਾ ਪਾਓ ਜੀ। ਅੱਜ ਹੀ ਅਸੀਂ ਥੋੜਾ ਜਿਹਾ ਜਲਦੀ ਆਏ ਹਾਂ ਕਿਉਂਕਿ ਸਾਨੂੰ ਕੋਈ ਜ਼ਰੂਰੀ ਕੰਮ ਸੀਗਾ, ਸਟੂਡੀਓ ਬਿਜ਼ੀ ਹੋ ਜਾਣਾ ਸੀਗਾ, ਇਸ ਕਰਕੇ ਕੱਲ ਤੋਂ ਆਪਣਾ ਟਾਈਮ 3:30 ਵਾਲਾ ਫਿਕਸ ਹੈ। ਕਿਸੇ ਤਰ੍ਹਾਂ ਦੇ ਐਵੇਂ 605 ਦੇ ਵਿੱਚ ਨਾ ਪਿਓ, ਕੱਲ ਨੂੰ ਆਪਾਂ 3:30 ਵਜੇ ਹੀ ਮਿਲਾਂਗੇ। ਅੰਤਰਪ੍ਰੀਤ ਜੀ, ਜੀਤਮਨ ਜੀ, ਬਹੁਤ ਸਾਰੇ ਦੋਸਤ ਮੈਨੂੰ ਲੱਗਦਾ ਇੱਕੋ ਹੀ ਜੁੜੇ ਹੋਏ ਨੇ, ਵਾਰੀ-ਵਾਰੀ ਇੱਕੋ ਹੀ ਕਮੈਂਟ ਤੇ ਪੋਸਟ ਕਰ ਰਹੇ ਆ, ਭਰਾਵੋ ਇੱਥੇ ਕਿਸੇ ਨੇਤਾ ਦੀ ਪੀਸੀ ਨਹੀਂ ਚੱਲ ਰਹੀ, ਅਸੀਂ ਤੁਹਾਡੀ ਗੱਲ ਪਹਿਲਾਂ ਹੀ ਰੱਖ ਦਿੱਤੀ ਸੀਗੀ, ਸੋ ਪਲੀਜ਼ ਵਾਰੀ-ਵਾਰੀ ਕਮੈਂਟ ਨਾ ਕਰੋ, ਸਾਡੇ ਨਾਲ ਜੁੜੇ ਰਹੋ।
ਜੀ
ਜ਼ਰੂਰ ਕਦੇ ਕੋਈ ਮੌਕਾ ਆਉਂਦਾ ਤੇ ਅਸੀਂ ਫੇਰ ਇਸ ਤੇ ਗੱਲਬਾਤ ਜ਼ਰੂਰ ਕਰਾਂਗੇ।
ਜੀ ਜੀ ਹਾਂਜੀ।
ਮਿੰਟੂ ਜੀ, ਆਪਾਂ ਇਸ ਸਰਕਾਰ ਦੀ ਗੱਲ ਕਰੀਏ ਤੇ ਇਸੇ ਸਰਕਾਰ ਦੀ ਗੱਲਬਾਤ ਹੋਰ ਕਰ ਲਈਏ। ਇਹ ਉਧਰੋਂ ਤਰੱਕੀ ਕਿੰਨੀ ਕੁ ਕਰਦੇ ਆ ਉਹ ਪਤਾ ਨਹੀਂ ਹਜੇ, ਪਰ ਇਹ ਤਰੱਕੀ ਆਪਾਂ ਜ਼ਰੂਰ ਦੇਖੀਏ ਕਿ ਇੱਕ ਯੂ ਟਰਨ ਤੋਂ ਡਬਲ ਯੂ ਟਰਨ ਤੱਕ ਪਹੁੰਚ ਗਏ ਆ। ਇੱਕ ਹੋਰ ਵਿੱਚ ਟਰਨ ਜਿਹਾ ਆਉਂਦਾ ਦਿਖ ਰਿਹਾ RDF ਵਾਲੇ ਪੈਸੇ ਵਾਲਾ, ਉਹ ਕੀ ਮਾਜਰਾ ਜੀ?
ਦੇਖੋ, RDF ਦੇ ਮਸਲੇ ਤੇ ਉਹੀ ਗੱਲ ਹੈ ਫਿਰ, ਪੰਜਾਬੀ 'ਚ ਇੱਕ ਕਹਾਵਤ ਆ, 100 ਛਿੱਤਰ ਵੀ ਖਾਧਾ ਤੇ 100 ਗੰਢਾ ਵੀ ਖਾਣਾ ਪਿਆ।
ਹੂੰ
ਉਹ ਕਹਾਣੀ ਇਦਾਂ ਹੀ ਆ ਕਿ ਕਿਸੇ ਨੇ ਪੁੱਛਿਆ ਕਿ ਕੀ ਖਾਏਗਾ, ਗੰਢੇ ਕੇ 100 ਜੂਤ?
ਜੀ ਹੂੰ
ਉਹਨੇ ਕਿਹਾ ਮੈਂ ਗੰਢਿਆਂ ਦੀ ਟਰਾਈ ਕਰ ਲੈਂਦਾ, ਛਿੱਤਰਾਂ ਦੀ ਬੇਇੱਜ਼ਤੀ ਹੁੰਦੀ ਆ। ਤੇ ਜਾ ਕੇ 90 95 ਵਾਲੀ ਲਾਈਨ ਦੇ ਵਿੱਚ ਬੱਸ ਹੋ ਗਈ ਤੇ ਮੁੜ ਕੇ ਜਾਨੀ ਗੰਢੇ ਵੀ ਇੰਨੇ ਖਾਣੇ ਪਏ ਤੇ ਮੁੜ ਕੇ ਡੰਡੇ ਵੀ ਮੌਰਾਂ 'ਚ ਪਏ।
ਜੀ। ਬਿਲਕੁਲ। ਹੂੰ
ਉਹੀ ਕਹਾਣੀ ਆ ਲਗਭਗ ਸਾਡੀ ਵੀ।
ਜੀ।
ਦੇਖੋ, ਰੂਰਲ ਡਿਵੈਲਪਮੈਂਟ ਫੰਡ ਦਾ ਪੈਸਾ ਜਿਹੜਾ ਉਹਨਾਂ ਨੇ ਰੋਕਿਆ, ਉਹ ਧੱਕਾ ਹੈ, ਇਹਦੇ 'ਚ ਕੋਈ ਸ਼ੱਕ ਨਹੀਂ।
ਹੂੰ ਸ਼ੱਕ ਨਹੀਂ, ਬਿਲਕੁਲ
ਉਹ ਕਿੱਦਾਂ ਆਉਂਦਾ? 3% ਹੈਗੀ ਆਪਣੀ ਮਾਰਕੀਟ ਫੀਸ, ਜਿਹੜੀ ਆਪਾਂ ਮੰਡੀ ਫੀਸ ਕਹਿ ਦਿੰਦੇ ਆ, ਤੇ 3% ਹੁੰਦਾ ਆਪਣਾ ਦਿਹਾਤੀ ਵਿਕਾਸ ਫੰਡ, ਤੇ 2-2.5% ਆਪਣਾ ਆੜ੍ਹਤੀਆਂ ਦਾ ਬਣ ਕੇ, ਇਦਾਂ ਦਾ ਹਿਸਾਬ ਕਿਤਾਬ ਹੁੰਦਾ ਹੈ।
ਜੀ। ਹੂੰ ਜੀ ਜੀ।
ਹੁਣ ਹੋਇਆ ਕੀ ਆ ਕਿ ਉਹ ਰੋਕ ਕੇ ਬੈਠੇ ਆ। ਰੌਲਾ ਕੀ ਆ? ਰੌਲਾ ਇਹ ਆ ਕਿ ਉਹ ਕਹਿੰਦੇ ਆ ਕਿ ਇੱਕ ਤੇ ਇਹਨਾਂ ਨੂੰ 2-2 ਕਰੋ,
ਹੂੰ
ਠੀਕ ਹੈ ਜੀ, ਅਸੀਂ ਉਸ ਹਿਸਾਬ ਨਾਲ ਹੀ ਦੇ ਸਕਦੇ ਹਾਂ, ਕਿਉਂਕਿ ਮੌਜੂਦਾ ਸਮੇਂ 'ਚ ਉਹ ਜਿਹੜੀ ਮੰਡੀ ਫੀਸ ਆ ਉਹ ਵੀ 1% ਸ਼ਾਇਦ ਦੇ ਰਹੇ ਨੇ, ਉਹਦੇ ਵਾਸਤੇ ਰਾਜ਼ੀ ਹੋ ਰਿਹਾ ਕਿ 1% ਦੇਵਾਂਗੇ ਅਸੀਂ, ਤੇ ਉਧਰੋਂ ਜਿਹੜੀ ਇਹ ਦੂਜੀ ਆ RDF ਵਾਲੀ, ਇਹ ਵੀ 3 ਤੋਂ 2 ਕਰੋ।
ਜੀ। ਹੂੰ ਜੀ।
ਵੈਸੇ ਮੰਨ ਵੀ ਗਏ ਸਨ, ਕੈਪਟਨ ਦੇ ਰਾਜ ਦੇ ਵਿੱਚੋਂ ਸੋਧ ਵੀ ਹੋ ਗਈ ਸੀਗੀ।
ਹੂੰ
ਹੁਣ ਉਹਦੇ ਤੋਂ ਵੀ ਆਪਦੀਆਂ ਕਹਿ ਲਓ ਕਿ ਬਈ ਜਿਹੜੀਆਂ ਤਾਕਤਾਂ ਨੇ ਉਹ ਅਜ਼ਮਾ ਕੇ ਉਹਦੇ ਤੋਂ ਵੀ ਭੱਜਦੇ ਆ।
ਹੂੰ ਜੀ।
ਹੁਣ ਇਹ ਰਾਜ਼ੀ ਹੋਣ ਜਾ ਰਹੇ ਨੇ ਸਾਹਿਬ। ਜਿਹੜੀ ਖਬਰ ਆ ਅੱਜ ਲੱਗੀ ਹੋਈ ਇੰਦਰਪ੍ਰੀਤ ਸਿੰਘ ਹੋਰਾਂ ਦੀ, ਉਹਦੇ ਮੁਤਾਬਕ ਤੇ ਇਹਨਾਂ ਨੇ ਪ੍ਰਹਲਾਦ ਜੋਸ਼ੀ ਤੋਂ ਟਾਈਮ ਮੰਗ ਲਿਆ।
ਹੂੰ ਹੂੰ ਹੂੰ
ਇਹ ਆ ਕਿ ਤੁਸੀਂ ਇਦਾਂ ਕਰੋ, ਹਾਲ ਫਿਲਹਾਲ ਸਾਨੂੰ 2-2 ਦੇ ਹਿਸਾਬ ਨਾਲ ਪੈਸੇ ਦੇ ਦਿਓ।
ਜੀ।
ਵੀ 3-3 ਦਾ ਸੀਗਾ ਨਾ, ਉਹਦੇ ਵਿੱਚ ਇੱਕ ਲਈ ਤੇ ਦੋ ਲਈ ਉਹ ਰਾਜੀ ਸੀਗੇ, ਤੇ ਇੱਕ ਚੋਂ 1% ਦੇਣ ਨੂੰ ਰਾਜੀ ਸੀ।
ਹੂੰ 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 ਜੀ।
ਇਹ ਕਹਿੰਦੇ ਆ ਕਿ 2-2% ਦੇ ਹਿਸਾਬ ਨਾਲ ਸਾਨੂੰ ਦਿਓ, ਅਸੀਂ ਔੜੇ ਪਏ ਆ, ਬਾਕੀ ਫਿਰ ਮਾਵਾਂ ਧੀਆਂ ਦਾ ਲੇਖਾ ਹੈ, ਜਦੋਂ ਹਿਸਾਬ ਕਿਤਾਬ ਹੋਊਗਾ ਉਦੋਂ ਦੇਖੀ ਜਾਊਗੀ।
ਤੇ ਜਿਹੜਾ ਦਿੰਦੇ ਉਹ ਦਿਓ ਜੀ।
ਤਾਂ ਇੱਥੇ ਵੀ PM ਸ਼੍ਰੀ ਯੋਜਨਾ ਵਾਂਗੂ ਉਹ ਜਿਹੜਾ ਫਿਰ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਸੀਗਾ।
ਹੂੰ ਜੀ ਜੀ ਜੀ।